ਨੇ ਕੁਝ ਖਾਣ ਨੂੰ ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਬੇਲਪੂਰੀ। ਕਰਦੇ ਹਾਂ ਟਰਾਈ ਕਿਵੇਂ ਦੀ ਬਣਦੀ ਆ। ਆਹ ਆਪਾਂ ਪਿਆਜ਼, ਮਿਰਚਾਂ ਤੇ ਟਮਾਟਰ ਕੱਟ ਕੇ ਰੱਖ ਲਏ ਆ ਤੇ ਹੁਣ ਇਹਦੇ ਵਿੱਚ ਪਾਉਣ ਲੱਗੇ ਆ ਬੇਲਪੂਰੀ। ਹਾਂ ਜੀ, ਹੁਣ ਪਾ ਲਈ ਆ। ਇੱਧਰ ਆਪਾਂ ਇਮਲੀ ਵੀ ਰੱਖੀ ਘੋਲ ਕੇ, ਖੱਟੀ ਇਮਲੀ ਇਹ ਪਾਉਂਦੇ ਆ ਖੱਟੀ। ਬਣਾਉਣ ਲੱਗੇ ਬੇਲਪੂਰੀ ਤੇ ਆਪਾਂ ਪਿਆਜ਼ ਤੇ ਟਮਾਟਰ ਕੱਟ ਕੇ ਰੱਖ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਣ ਲੱਗੇ ਬੇਲਪੂਰੀ।
ਇੱਧਰ ਮੈਂ ਬਣਾਉਣ ਡਿਆ ਆਪਣਾ ਭੁਜੀਆ ਫੁੱਲੀਆ। ਮੇਰੇ
ਆਹ ਪੈਕਟ ਮਿਲਦਾ ਦਸ ਰੁਪਏ ਦਾ। ਤੇ ਇੱਧਰ ਵਰੁਣ ਆਪਣੇ ਲਈ ਵੀ ਬਣਾਉਣ ਡਿਆ ਡਾਈਟ ਚਾਟ।
ਉਹ ਮੈਨੂੰ ਬਣਾਉਣ ਦੋ।
ਹਾਂ, ਇਹਨੇ ਆਪਣੇ ਇੱਧਰ ਪਾ ਲਈਆਂ ਆ ਮਿੱਠੀਆਂ ਫੁੱਲੀਆਂ।
ਭੁਜੀਆ ਫੁੱਲੀਆਂ ਤੇ ਆਪ ਪੰਜਾਂ ਦੀ ਇੱਕ ਰੁਪਏ ਦੀ ਪੈਪ ਹੁੰਦੀ।
ਹਾਂ, ਇਹ ਆਹ ਵੇਖੋ ਮਿਲਕ ਸ਼ੇਕ ਵਾਲੀ ਮਿੱਠੀਆਂ ਫੁੱਲੀਆਂ ਇਹਨੇ ਪਾਈਆਂ ਤੇ ਆਹ ਭੁਜੀਆ ਪਾਇਆ ਜੇ।
ਮਿਲਕ ਸ਼ੇਕ ਵਾਲੀ ਪੈਕ।
ਇਹ ਡੇਲੀ ਇਹ ਖਾਂਦਾ।
ਮੋਟਾ ਤੇ ਆਲੂ ਭੁਜੀਆ ਪਾਇਆ ਜੀ।
ਆਲੂ ਭੁਜੀਆ ਪਾਇਆ।
ਤੇ ਆ ਮਿਲਕੀ ਮਲਾਈ
ਪਾਈਟ ਦਿਖਾ। ਹਾਂਜੀ, ਮਿਲਕੀ ਮਲਾਈ ਇਹ ਇੱਕ ਰੁਪਏ ਦੀ ਆਉਂਦੀ, ਇਹ ਪਾਈ ਨਾਲ ਇਹਨੇ।
ਇੱਕ ਰੁਪਏ ਦੀ ਹੁੰਦੀ।
ਆ ਪੰਜਾਂ ਵਾਲਾ ਪੈਕਟ ਲਿਆਈ ਹੈ।
ਪੰਜਾਂ ਵਾਲਾ ਲਿਆਂਦੇ ਨੇ ਪੈਕਟ?
ਦਹਾਂ ਦਾ ਹੈ।
ਉਹ ਦੋਹਾਂ ਦਾ ਹੀ ਵੱਡਾ ਲਿਆਉਂਦੇ ਕਿੰਨਾ ਦਾ।
ਦਸਾਂ ਦਾ ਹੁੰਦਾ ਏ, ਐਵੇਂ ਦਸਾਂ ਦਾ ਹੀ ਹੁੰਦਾ ਹੁਣ ਇਹ। ਤੇ ਇੱਧਰ ਆਪਾਂ ਪਾ ਲਈਆਂ ਇਹਦੇ ਵਿੱਚ ਬੇਲਪੂਰੀ ਪਾ ਲਈ ਆ, ਹੁਣ ਮਿਕਸ ਕਰਨੀ ਆ। ਇਮਲੀ ਦਾ ਲਿਆਂਦਾ ਨਾਲ ਪੈਕਟ ਹੈ ਦਸਾਂ ਵਾਲਾ ਹੀ, ਉੱਦਾਂ ਹੀ ਹੁਣ ਨਾ ਪੈਕਟ ਛੋਟੇ ਲੱਗਣ ਡਏ, ਮਹਿੰਗਾਈ ਬੜੀ ਹੋ ਗਈ ਆ। ਹੁਣ ਵਿੱਚ ਇਮਲੀ ਉਮਲੀ ਪਾਉਣੀ ਆਪਾਂ, ਫਿਰ ਖਾਣੀ ਸਾਰਿਆਂ ਨੇ।
ਨਹੀਂ, ਵੱਡੇ ਨਹੀਂ ਜਿਹੜੇ ਹੁੰਦੇ।
ਆਹ ਸਾਰੀ ਜਨਤਾ ਬੈਠੀ ਖਾਣ ਲਈ ਬੇਲਪੂਰੀ।
ਮੈਂ ਕਰਨੀ ਮੈਂ ਕਰਨਾ ਹੀ।
ਹੈਂ, ਤੂੰ ਆ ਬੰਨਾ ਨਹੀਂ ਖਾਂਦਾ ਬਸ ਜੀ। ਆਪਾਂ ਕਾਲੀ ਮਿਰਚ ਵੀ ਤੇ ਥੋੜ੍ਹਾ ਜਿਹਾ ਲੂਣ ਪਾਉਣਾ ਕਿਉਂਕਿ ਲੂਣ ਇਹਦੇ ਵਿੱਚ ਘੱਟ ਹੁੰਦਾ ਏ। ਇੱਕ ਪੈਕਟ ਹੋਰ ਪਈ, ਦੋ ਪੈਕਟ ਆਪਾਂ ਪਾਏ। ਹੁਣ ਇਹਨੂੰ ਆਪਾਂ ਚਮਚੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਕਰਦੇ ਹਾਂ ਟਰਾਈ ਭਲਾ ਕਿਵੇਂ ਦੀ ਬਣਦੀ, ਤੁਸੀਂ ਵੀ ਜ਼ਰੂਰ ਟਰਾਈ ਕਰਿਓ ਹਨਾ, ਬਹੁਤ ਟੇਸਟੀ ਬਣੂਗੀ ਇਮਲੀ ਪਾ ਕੇ। ਤੇ ਜੇ ਇੱਕ ਟਰਾਈ ਕਰੋਗੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀ ਬਣੀ। ਮਿਕਸ ਕਰਕੇ ਇੱਕ ਪੈਕਟ ਜਿਹੜਾ ਹੋਰ ਉਹ ਵੀ ਪਾਉਣ ਲੱਗੇ ਵਿੱਚ ਆਪਾਂ। ਉਹ ਪਾਤਾ ਪ੍ਰਭੂ ਜੀ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਹੂੰ ਵੇਖੋ ਹੁਣ ਕਿਹਦੇ ਕਿਹਦੇ ਮੂੰਹ 'ਚ ਪਾਣੀ ਆਇਆ ਫਿਰ ਬੇਲਪੂਰੀ ਵੇਖ ਕੇ ਜ਼ਰੂਰ ਦੱਸਿਓ। ਆਹ ਮਿਕਸ ਹੋ ਗਈ ਤੇ ਬਹੁਤ ਟੇਸਟੀ ਬਣਨੀ ਆ, ਖਾ ਕੇ ਵੇਖਦੇ ਭਲਾ। ਚਲੋ ਜਿਹਨੇ ਜਿਹਨੇ ਖਾਣੀ ਆ ਆ ਜਾਓ, ਕਿਉਂਕਿ ਜੇ ਬਾਜ਼ਾਰੋਂ ਲਈਏ ਤਾਂ ਬਹੁਤ ਥੋੜ੍ਹੀ ਜਿਹੀ ਮਿਲਦੀ ਆ, ਇਸ ਕਰਕੇ ਘਰ ਹੀ ਟਰਾਈ ਕਰਿਆ ਕਰੋ। ਨਾਲੇ ਸਾਫ਼ ਸੁਥਰੀ ਬਣ ਜਾਂਦੀ ਆ ਅਤੇ ਨਾਲੇ ਜ਼ਿਆਦਾ ਬਣ ਜਾਂਦੀ ਥੋੜ੍ਹੇ ਪੈਸਿਆਂ ਵਿੱਚ। ਜੇ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਅਤੇ ਲਾਈਕ subscribe ਜ਼ਰੂਰ ਕਰ ਦਿਆ ਕਰੋ। ਠੀਕ ਹੈ ਜੀ, ਧੰਨਵਾਦ। ਆਹ ਆ ਗਈ ਇਹਦੀ ਫਾਈਨਲ ਲੁੱਕ, ਬਹੁਤ ਵਧੀਆ ਬਣੀ ਜੇ। ਉਹ ਵੇਖੋ ਟਮਾਟਰ ਟਮੂਟਰ ਪਿਆਜ਼ ਪਿਊਜ਼ ਆ ਗਏ ਉੱਪਰ। ਹੁਣ ਮੈਂ ਲੱਗੀ ਖਾ ਕੇ ਵੇਖਣ ਵੀ ਕਿਵੇਂ ਦੀ ਬਣੀ ਆ। ਠੀਕ ਹੈ ਨਾ, ਫਿਰ ਤੁਸੀਂ ਵੀ ਜ਼ਰੂਰ ਟਰਾਈ ਕਰਿਓ।
ਬਹੁਤ ਸਵਾਦ ਬਣੀ ਆ, ਬਾਜ਼ਾਰ ਨਾਲੋਂ ਵੀ ਬਹੁਤ ਵਧੀਆ ਬਣੀ ਜੇ ਤੇ ਬਣੀ ਵੀ ਸਸਤੀ ਆ, ਬਣੀ ਵੀ ਜ਼ਿਆਦਾ, ਤੇ ਜ਼ਰੂਰ TRAI ਕਰਿਓ। ਬੇਲਪੂਰੀ ਤੇ ਖਾ ਲਈ, ਪਰ ਅੱਖਾਂ 'ਚ ਆ ਗਿਆ ਪਾਣੀ, ਕਿਉਂਕਿ ਅਸੀਂ ਮਿਰਚਾਂ ਪਾ ਲਈਆਂ ਜ਼ਿਆਦਾ, ਉਹ ਵੀ ਕੱਟ ਕੇ ਹਰੀਆਂ ਮਿਰਚਾਂ, ਤੇ ਮਿਰਚ ਜਿਹੜਾ ਨਾ ਮੁੜ ਕੇ ਹਿਸਾਬ ਦੀ ਪਾਇਓ। ਮਿਰਚਾਂ ਬਹੁਤ ਜ਼ਿਆਦਾ ਹੋ ਗਈਆਂ, ਅੱਖੋਂ ਅੱਖਾਂ 'ਚ ਪਾਣੀ ਆ ਗਿਆ। ਮਜ਼ਾ ਤੇ ਬੜਾ ਆਇਆ, ਟੇਸਟੀ ਬੜੀ ਬਣੀ, ਪਰ ਮਿਰਚ ਥੋੜ੍ਹੀ ਜਿਹੀ ਜ਼ਿਆਦਾ ਪੈ ਗਈ। ਮਿਰਚ ਥੋੜ੍ਹੀ ਜਿਹੀ ਹਿਸਾਬ ਦੀ ਪਾਇਓ ਤੇ ਕੱਟ ਕੇ ਨਾ ਪਾਇਓ ਮਿਰਚਾਂ।
ਹਿਸਾਬ ਦੀ ਪਾਇਓ।
ਕੀ?
ਮਿਰਚ
ਜ਼ਿਆਦਾ ਪੈ ਗਈ ਨਾ?
ਮੈਂ ਕਿਹਦੇ ਕਰਨੀ।
ਤੂੰ ਤਾਂ ਖਾਧੀ ਨਹੀਂ, ਪਰ ਬਹੁਤ ਜ਼ਿਆਦਾ ਪੈ ਗਈ। ਪਾਈਆਂ ਤੇ ਦੋ ਹੀ ਹਰੀਆਂ ਮਿਰਚਾਂ, ਪਰ ਮਿਰਚਾਂ ਕੌੜੀਆਂ ਹੀ ਬੜੀਆਂ ਆਉਂਦੀਆਂ ਬੜੇ। ਇਹ ਜ਼ਬਾਨ ਵੀ ਲਾਲ ਹੋ ਗਈ, ਅੱਖਾਂ 'ਚ ਆ ਪਾਣੀ ਆ ਗਿਆ, ਬਹੁਤ ਮਿਰਚ ਤੇਜ਼ ਹੀ। TRAI ਜ਼ਰੂਰ ਕਰਿਓ, ਪਰ ਇਹ ਨਾ ਵੀ ਤੁਸੀਂ ਡਰ ਜਾਓ ਹੁਣ ਵੀ TRAI ਨਹੀਂ ਕਰਨੀ। TRAI ਜ਼ਰੂਰ ਕਰਿਓ, ਮਿਰਚ ਭਾਵੇਂ ਨਾ ਪਾਇਓ, ਬਾਕੀ ਸਾਰਾ ਸਮਾਨ ਪਾਇਓ। ਬੜਾ ਮਜ਼ਾ ਆਉਂਦਾ ਖਾਣਾ, ਜਦੋਂ ਵੀ ਭੁੱਖ ਲੱਗੇ। ਸਸਤੀ ਦੀ ਰੈਸਪੀ ਇਹਦੀ, ਸਸਤੀ ਜਿਹੀ ਆ ਜਾਂਦੀ ਹੈ, ਬਣਾ ਕੇ ਜ਼ਰੂਰ ਖਾਓ। ਚਲੋ ਠੀਕ ਹੈ, ਹੁਣ ਮੈਂ ਖੰਡ ਖਾ ਲਾਂ।